ਹਾਂਜੀ, ਹੁਣ ਇੱਕ ਆਪਾਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ ਬਈ, ਜੋ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਕਿਉਂਕਿ ਜਦੋਂ ਦਾ ਸਾਡੇ ਭਾਰਤ ਨੇ, ਆਰਮੀ ਦੇ ਨੌਜਵਾਨਾਂ ਨੇ ਇੱਕ ਪਹਿਲਗਾਮ ਦਾ ਬਦਲਾ ਲਿਆ, ਜਿਹੜੇ ਸਾਡੇ ਪੰਜਾਬੀ ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਸੀ ਜੋ ਕਿ ਬੇਕਸੂਰ ਸੀ, ਕਿਉਂਕਿ ਇੱਕ ਕਾਇਰ ਦੇਸ਼ ਆ। ਤਾਂ ਹੁਣ ਜਿਹੜਾ ਕਿ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਮਿਸਾਈਲ ਡਿੱਗੀ ਹੈ ਜਿਹੜਾ ਕਿ, ਤੇ ਇੱਕ ਫਿਰੋਜ਼ਪੁਰ ਦੇ ਵਿੱਚ ਇੱਕ ਇਹਨਾਂ ਦਾ ਜਿਹੜਾ ਘੁਸਪੈਠੀਏ ਨੂੰ ਇੱਕ ਸਾਡੇ FI ਜੋ ਆਰਮੀ ਦੇ ਨੌਜਵਾਨਾਂ ਨੇ ਤੇ ਇੱਕ ਗੋਲੀਆਂ ਦਾਗੀਆਂ ਤੇ ਜੋ ਕਿ ਉਹਨੂੰ ਢੇਰ ਕਰ ਦਿੱਤਾ ਗਿਆ। ਉਹ ਵੀ ਵੀਡੀਓ ਦਿਖਾਵਾਂਗੇ ਤੁਹਾਨੂੰ, ਵੀਡੀਓ ਦੋ ਸੁਣਾਵਾਂਗੇ, ਇੱਕ ਅੰਮ੍ਰਿਤਸਰ ਦੀ ਤੇ ਇੱਕ ਫਿਰੋਜ਼ਪੁਰ ਦੇ ਵਿੱਚ। ਤਾਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਵੀ ਜਿਹੜਾ ਕਿ ਸਾਡੇ ਆਰਮੀ ਦੇ ਨੌਜਵਾਨਾਂ ਨੇ 26 ਸਾਡੇ ਪੰਜਾਬੀ ਜਿਹੜੇ ਬੇਕਸੂਰ ਨਿਹੱਥੇ ਲੋਕਾਂ ਤੇ ਇਹਨਾਂ ਨੇ ਵਾਰ ਕਰਿਆ ਸੀ ਜਿਹੜੇ ਅੱਤਵਾਦੀ, ਤੇ ਇਹਨਾਂ ਦੇ ਅੱਡੇ, ਨੌ ਅੱਤਵਾਦੀਆਂ ਦੇ ਅੱਡੇ ਢੇਰ ਕੀਤੇ ਆ ਪਾਕਿਸਤਾਨ ਦੇ ਵਿੱਚ ਜਾ ਕੇ, ਜਿਹੜਾ ਕਿ ਇਹਨਾਂ ਨੂੰ ਜਵਾਬ ਦਿੱਤਾ, ਬਹੁਤ ਕਰਾਰਾ ਜਵਾਬ ਦਿੱਤਾ ਸਾਡੇ ਆਰਮੀ ਦੇ ਨੌਜਵਾਨਾਂ ਨੂੰ। ਸਾਡਾ ਦਿਲੋਂ ਸਲੂਟ ਆ ਸਾਡੀ ਆਰਮੀ ਨੂੰ, ਕਿਉਂਕਿ ਸਾਡਾ ਆਰਮੀ ਦੇ ਸਿਰ ਤੇ ਸਾਡਾ ਜੋ ਅਸੀਂ ਸਕੂਨ ਨਾਲ ਜ਼ਿੰਦਗੀ ਜੀ ਸਕਦੇ ਹਾਂ। ਤਾਂ ਹੁਣ ਜਿਹੜੀ ਗੱਲ ਤੁਹਾਨੂੰ ਜੋ ਵੀਡੀਓ ਸੁਣਾਉਣ ਜਾ ਰਹੇ ਹਾਂ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ, ਸੁਣੋ ਵੀਡੀਓ।
ਕਿ ਲੋਕਾਂ ਨੂੰ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈ, ਕੁਝ ਵੀ ਨਹੀਂ ਹੋਇਆ। ਲੇਕਿਨ ਹੁਣ ਜਿਹੜੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਦੋ ਮਿਸਾਈਲਾਂ ਜਿਹੜੀਆਂ ਨੇ ਉਹ ਪਾਕਿਸਤਾਨ ਵੱਲੋਂ ਦਾਗੀਆਂ ਗਈਆਂ ਸੀ, ਜਿਨ੍ਹਾਂ ਨੂੰ ਡਿਫੈਂਸ ਸਿਸਟਮ ਵੱਲੋਂ ਭਾਰਤ ਦੇ ਉਹਨਾਂ ਨੂੰ ਰਡਾਰ ਤੇ ਲੈ ਕੇ ਉਹਨਾਂ ਨੂੰ ਜ਼ਮੀਨ ਤੇ, ਆਸਮਾਨ ਦੇ ਵਿੱਚ ਕ੍ਰੈਸ਼ ਕਰਕੇ ਜ਼ਮੀਨ ਤੇ ਸੁੱਟ ਦਿੱਤਾ। ਤੇ ਯਾਨੀ ਕਿ ਪਾਕਿਸਤਾਨ ਬਾਜ਼ ਨਹੀਂ ਆ ਰਿਹਾ, ਜਿਵੇਂ ਕਿ ਭਾਰਤ ਵੱਲੋਂ ਲਗਾਤਾਰ ਆਤੰਕੀ ਠਿਕਾਣਿਆਂ ਤੇ ਜਿਹੜੇ ਪਾਕਿਸਤਾਨ ਦੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਲੇਕਿਨ ਬੁਖਲਾਹਟ ਦੇ ਵਿੱਚ ਆਇਆ ਪਾਕਿਸਤਾਨ ਲਗਾਤਾਰ ਭਾਰਤ ਦੇ ਆਮ ਲੋਕਾਂ ਨੂੰ, ਜਿਹੜਾ ਨਿਹੱਥਿਆਂ ਨੂੰ ਜਾਂ ਧਾਰਮਿਕ ਸਥਾਨਾਂ ਦੇ ਉੱਪਰ ਲਗਾਤਾਰ ਹਮਲੇ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਲਗਾਤਾਰ ਜਿਹੜੀਆਂ ਨੇ ਵੱਡੀਆਂ ਐਮਰਜੈਂਸੀ ਮੀਟਿੰਗਸ ਵੀ ਦੇਸ਼ ਦੇ ਵਿੱਚ ਚੱਲਦੀਆਂ ਪਈਆਂ, ਚਾਹੇ ਉਹ ਗ੍ਰਹਿ ਮੰਤਰੀ ਹੋਣ ਔਰ ਚਾਹੇ NSA Ajit Doval ਹੋਣ, ਉਹਨਾਂ ਵੱਲੋਂ ਮੀਟਿੰਗਸ ਕੀਤੀਆਂ ਜਾ ਰਹੀਆਂ। ਡੋਵਾਲ ਵੱਲੋਂ ਅੱਜ ਪ੍ਰਾਈਮ ਮਿਨਿਸਟਰ ਦੇ ਨਾਲ ਵੀ ਮੀਟਿੰਗ ਕੀਤੀ ਜਾ ਰਹੀ ਹੈ। ਜਦੋਂ ਵੀ ਪ੍ਰਾਈਮ ਮਿਨਿਸਟਰ ਨਾਲ ਅਜੀਤ ਡੋਵਾਲ ਦੀ ਮੀਟਿੰਗ ਹੁੰਦੀ ਹੈ ਤਾਂ ਉਦੋਂ ਵੱਡਾ ਕੁਝ ਹੁੰਦਾ, ਯਾਨੀ ਕਿ ਹੁਣ ਕੀ ਪਾਕਿਸਤਾਨ ਦੀ ਖੈਰ ਨਹੀਂ, ਹੁਣ ਪਾਕਿਸਤਾਨ ਦੇ ਉੱਪਰ ਕੋਈ ਹੋਰ ਵੱਡਾ ਹਮਲਾ ਹੋਣ ਜਾ ਰਿਹਾ, ਕਿਉਂਕਿ ਬਾਕੀ ਦੇਸ਼ਾਂ ਵਿੱਚੋਂ ਵੀ ਸਮਰਥਨ ਜ਼ਰੂਰ ਮਿਲਦਾ ਆ ਰਿਹਾ। ਟਰੰਪ ਵੱਲੋਂ ਆਪਣੇ ਬਿਆਨ ਬਦਲਤੇ ਗਏ ਨੇ। ਟਰੰਪ ਵੱਲੋਂ ਕਿਹਾ ਜਾ ਰਿਹਾ ਕਿ ਸ਼ਾਂਤੀ ਜ਼ਰੂਰ ਚਾਹੀਦੀ ਹੈ, ਜਿਵੇਂ ਕਿ ਪਹਿਲੇ ਟਰੰਪ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਸ਼ਰਮਨਾਕ, ਯਾਨੀ ਕਿ ਹੁਣ ਪਾਕਿਸਤਾਨ ਆਪਣੀ ਅਸਲੀਅਤ ਦੇ ਵਿੱਚ ਹੁਣ ਆ ਗਿਆ ਕਿ ਜਿਹੜੀ ਉਹਦੀਆਂ ਨਾਪਾਕ ਹਰਕਤਾਂ ਨੇ, ਜਿਹੜੇ ਮਾਰੇ ਗਏ ਉਹਨਾਂ ਦੇ ਆਤੰਕੀ ਨੇ, ਉਹਨਾਂ ਦੇ ਲੀਡਰ, ਉਹਨਾਂ ਦੇ ਜਿਹੜੇ ਮਾਤਮ ਨੇ, ਉਹਨਾਂ ਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇਸ ਕਰਕੇ ਹੁਣ ਦੇਸ਼ ਦੀ ਜਨਤਾ ਵੀ ਚਾਹੁੰਦੀ ਹੈ ਕਿ ਲਗਾਤਾਰ ਪਾਕਿਸਤਾਨ ਨੂੰ
ਹੁਣ ਇੱਕ ਹੋਰ ਵੀਡੀਓ ਦਿਖਾਉਣ ਜਾ ਰਿਹਾ ਤੁਹਾਨੂੰ, ਜਿਹੜਾ ਕਿ ਬਈ ਇਹ ਪਾਕਿਸਤਾਨ ਦੀਆਂ ਹਰਕਤਾਂ, ਕਿਉਂਕਿ ਸਾਡੇ ਆਰਮੀ ਦੇ ਨੌਜਵਾਨ ਕਿਉਂਕਿ ਹਰ ਵਕਤ ਬਾਰਡਰਾਂ ਤੇ ਮੌਜੂਦ ਹੁੰਦੇ ਆ, ਤਾਂ ਇਸ ਕਰਕੇ ਜਿਹੜੀਆਂ ਦੋ ਮਿਸਾਈਲਾਂ ਇੱਧਰੋਂ ਛੱਡੀਆਂ ਗਈਆਂ ਸੀ, ਉਹਨੂੰ ਅਸਮਾਨ ਦੇ ਵਿੱਚ ਢੇਰ ਕਰ ਦਿੱਤਾ ਗਿਆ। ਤਾਂ ਇੱਕ ਵੀਡੀਓ ਤੁਸੀਂ ਹੋਰ ਸੁਣੋ ਹੁਣ।
ਸੁਣੋ ਵੀਡੀਓ।
ਰਾਤ ਕਰੀਬ 2:30 ਵਜੇ ਦੀ ਇਹ ਘਟਨਾ ਹੈ ਜੀ।
ਦੂਜੇ ਪਾਸੇ ਪੁਲਿਸ ਦੇ ਵੱਲੋਂ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ, ਕਿਉਂਕਿ ਪੁਲਿਸ ਦੇ ਵੱਲੋਂ ਵੀ ਕੇਸ ਦਰਜ ਕਰ ਲਿਆ ਹੋਏਗਾ ਇਸ ਮਾਮਲੇ ਦੇ ਵਿੱਚ, ਮਨਦੀਪ?
ਹਾਂ ਬਿਲਕੁਲ, ਜੇ ਗੱਲ ਕਰੀਏ ਤੇ ਪੁਲਿਸ ਵੱਲੋਂ ਜਿਹੜਾ ਹੈ ਹਜੇ ਤੱਕ ਇਹ ਜਾਣਕਾਰੀ ਨਿਕਲ ਕੇ ਆਈ ਹੈ ਔਰ ਉਸ ਤੋਂ ਬਾਅਦ ਜਿਹੜੀ ਇਸ ਦਾ ਡੈੱਡ ਬੋਡੀ ਹੈ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਏਗਾ, ਜਿੱਥੇ ਪੁਲਿਸ ਵੱਲੋਂ ਇਸ ਦਾ ਪੋਸਟਮਾਰਟਮ ਕਰਵਾਇਆ ਜਾਏਗਾ ਮਮਦੋਟ ਦੇ ਸਿਵਲ ਹਸਪਤਾਲ ਜਾਂ ਫਿਰੋਜ਼ਪੁਰ ਦੇ ਵਿੱਚ, ਔਰ ਉਸ ਤੋਂ ਬਾਅਦ ਜਿਹੜਾ ਇੱਥੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਕੀਤੀ ਜਾਏਗੀ।
ਮਨਦੀਪ, ਕੋਈ ਹਾਲਾਂਕਿ ਮੁੱਢਲੀ ਜਾਣਕਾਰੀ ਹੈ, ਕੋਈ ਕਾਗਜ਼ਾਤ ਵਗੈਰਾ, ਕੋਈ ਇਸ ਦੇ ਕੋਲੋਂ ਪ੍ਰੂਫ, ਕੋਈ ਆਈਡੀ ਕਾਰਡ, ਕੁਝ ਇਸ ਤਰ੍ਹਾਂ ਦਾ ਬਰਾਮਦ ਹੋਇਆ ਜਿਸ ਬਾਰੇ ਜਾਣਕਾਰੀ ਮਿਲ ਰਹੀ ਹੈ?
ਬਿਲਕੁਲ ਰਣਜੀਤ, ਜੇ ਗੱਲ ਕਰੀਏ ਤੇ ਹੁਣ ਭਾਰਤ ਪਾਕ ਸੀਮਾ ਤੇ ਤਣਾਅ ਦੀ ਸਥਿਤੀ ਹੈ ਔਰ ਇਸ ਤਰ੍ਹਾਂ ਇਸ ਘੁਸਪੈਠੀਏ ਦਾ ਇਸ ਭਾਰਤ ਸੀਮਾ ਦੇ ਵਿੱਚ ਘੁਸਪੈਠ ਕਰਨਾ ਇੱਕ ਵੱਡੀ ਗੱਲ ਹੈ ਔਰ ਇਸ ਨੂੰ ਜਿਹੜੀ ਇਸ ਦੀ ਛਾਣਬੀਣ BSF ਤੇ ਹੋਰ ਸੁਰੱਖਿਆ ਏਜੰਸੀਆਂ ਜਿਹੜੀਆਂ ਕਰ ਰਹੀਆਂ ਨੇ। ਔਰ ਰਾਤ ਇਸ ਫਾਇਰਿੰਗ ਦੇ ਕਾਰਨ ਹੀ ਜਿਹੜਾ ਇੱਕ ਵਾਰ ਰੈੱਡ ਅਲਰਟ ਹੋਇਆ ਸੀਗਾ ਔਰ ਬਲੈਕ ਆਊਟ ਹੋਇਆ ਸੀਗਾ। ਇਸ ਫਾਇਰਿੰਗ ਕਾਰਨ ਹੀ ਜਦੋਂ ਸਰਹੱਦ ਦੇ ਉੱਪਰ ਘੁਸਪੈਠੀਆ ਘੁਸਪੈਠ ਕਰ ਰਿਹਾ ਸੀ ਤਾਂ ਇੱਕਦਮ ਤਣਾਅ ਦੀ ਜਿਹੜੀ ਸਥਿਤੀ ਬਣ ਗਈ। ਉਹ ਹੁਣ ਜਿਹੜੀਆਂ ਸਾਰੀਆਂ ਸੁਰੱਖਿਆ ਏਜੰਸੀਆਂ ਉਹ ਅਲੱਗ-ਅਲੱਗ ਪਹਿਲੂਆਂ ਤੇ ਜਿਹੜੀ ਇਸ ਦੀ ਜਾਂਚ ਕਰ ਰਹੀਆਂ ਨੇ।
ਠੀਕ ਹੈ ਮਨਦੀਪ, ਨਜ਼ਰ ਬਣਾਏ ਰੱਖੋ, ਦੁਬਾਰਾ ਤੁਹਾਤੋਂ ਅਸੀਂ ਇਸ ਸੰਬੰਧੀ ਅਪਡੇਟ।
ਹਾਂਜੀ, ਇਹ ਪਾਕਿਸਤਾਨੀ ਘੁਸਪੈਠੀਆ ਸੀ ਜਿਹਨੂੰ ਕਿ ਸਾਡੇ ਆਰਮੀ ਦੇ ਨੌਜਵਾਨਾਂ ਨੇ ਇੱਕ ਅੰਜਾਮ ਦਿੱਤਾ, ਉਹਨੂੰ ਢੇਰ ਕਰ ਦਿੱਤਾ ਗਿਆ। ਵੀ ਗੱਲ ਹੁਣ ਇੰਨੀ ਕੁ ਆ, ਇਹ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਕਿਉਂਕਿ ਜੇ ਗੱਲ ਕਰੀਏ ਵੀ ਹਰ ਵਕਤ ਧੋਖੇ ਨਾਲ ਵਾਰ ਕਰਦਾ, ਕਾਇਰ ਦੇਸ਼ ਆ। ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ, ਕਾਇਰ ਦੇਸ਼ ਇਸ ਕਰਕੇ ਮੰਨਿਆ ਜਾਂਦਾ ਕਿਉਂਕਿ ਇਹ ਉੱਧਰ ਜਿਹੜੇ ਅੱਤਵਾਦੀਆਂ ਨੂੰ ਪਾਲਦੇ ਆ ਤੇ ਬਾਅਦ ਦੇ ਵਿੱਚ ਇਹ ਅਚਾਨਕ ਸਾਡੇ ਜਿਹੜੇ ਪੰਜਾਬੀ ਲੋਕ ਜਿਨ੍ਹਾਂ ਨੂੰ ਕੋਈ ਜਿਹੜੇ ਕੋਈ ਘੁੰਮਣ ਗਏ ਸੀ ਹੁਣ ਟੂਰ ਤੇ, ਤੇ ਜਿਵੇਂ ਕਿ ਪਹਾੜੀ ਇਲਾਕਿਆਂ ਦੇ ਵਿੱਚ ਅਚਾਨਕ ਇਹ ਨਿਹੱਥੇ ਲੋਕਾਂ ਤੇ ਵਾਰ ਕਰਦੇ ਆ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੁੰਦਾ, ਉਹਨਾਂ ਨੂੰ ਇਹ ਬੇਕਸੂਰਾਂ ਨੂੰ ਮਾਰਿਆ ਜਾਂਦਾ। ਜਿਵੇਂ ਸਾਡੇ ਹੁਣ ਗੱਲ ਕਰੀਏ ਵੀ ਧਾਰਮਿਕ ਜਗ੍ਹਾ, ਜਿਵੇਂ ਕਿ ਗੁਰਦੁਆਰਿਆਂ ਦੇ ਵਿੱਚ ਇਹਨਾਂ ਨੇ ਕਈ ਵਾਰ ਮਿਸਾਈਲਾਂ ਸਿੱਟੀਆਂ, ਕਈ ਸਾਡੇ ਇੱਧਰ ਨੁਕਸਾਨ ਬਹੁਤਾਂ ਦਾ ਹੋ ਗਿਆ। ਇੱਕ ਜੋ ਬਠਿੰਡਾ ਦੇ ਨਾਲ ਇੱਕ ਪਿੰਡ ਲੱਗਦਾ ਤੇ ਉੱਥੇ ਅਕਲੀਆ ਪਿੰਡ ਦੇ ਵਿੱਚ ਵੀ ਇੱਕ ਇਹ ਜਿਹੜਾ ਇੱਕ ਪਲੇਨ ਡਿੱਗਿਆ ਗਿਆ, ਕਰੈਸ਼ ਹੋਇਆ ਗਾ। ਤਾਂ ਕਈ ਵਾਰ ਇਹਨਾਂ ਮਿਸਾਈਲਾਂ ਜਿਹੜੀਆਂ ਹੁਣ ਇੱਧਰ ਸਿੱਟਣ ਦੀ ਕੋਸ਼ਿਸ਼ ਕਰ ਰਹੇ ਆ ਤੇ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਸਾਡੇ ਜਿਹੜਾ ਰਾਤ ਆਰਮੀ ਦੇ ਨੌਜਵਾਨਾਂ ਨੂੰ ਇਹਨੇ ਇੱਕ ਜਵਾਬ ਦਿੱਤਾ, ਤੇ ਜੇ ਇਹ ਹੁਣ ਆਮ ਨਾਗਰਿਕ ਤੇ ਸਿੱਟਣ ਲੱਗ ਰਹੇ ਆ ਇਹ ਆਪਣੇ ਬੰਨੀਓਂ ਮਿਸਾਈਲਾਂ, ਤੇ ਜੇ ਸਾਡੇ ਵਾਲਿਆਂ ਨੇ ਕਰਤਾ ਕੰਮ ਤਾਂ ਮੁੜ ਚਾਲੂ, ਤਾਂ ਮੁੜ ਕੇ ਇਹਨਾਂ ਦੇ ਨੱਕ 'ਚ ਦਮ ਆ ਜਾਣਾ, ਕਿਉਂਕਿ ਇਕੱਲਾ ਪਾਣੀ ਬੰਦ ਕਰਨ ਹੀ ਇਹਨਾਂ ਦੇ ਬੰਦ ਕਰਨ ਕਾਰਨ ਇਹਨਾਂ ਦੇ ਨੱਕ 'ਚ ਦਮ ਆ ਗਿਆ। ਤੇ ਜੇ ਕਿਤੇ ਮੈਂ ਕਹਿਣਾ ਸਿੱਧੀ ਲੜਾਈ ਲੜਨੀ ਹੋਵੇ ਸਿੱਧੀ ਇਹਨਾਂ ਦੇ ਆਰਮੀ ਦੇ ਨਾਲ, ਪਾਕਿਸਤਾਨ ਦੀ ਨਾਲ, ਤਾਂ ਅੱਧੇ ਘੰਟੇ ਦੇ ਵਿੱਚ ਤਬਾਹ ਕਰ ਦੇਣਗੇ ਪਾਕਿਸਤਾਨ ਨੂੰ। ਇਹ ਸਾਡੇ ਇੰਡੀਆ ਦਾ ਜੋ ਸਾਨੂੰ ਇੱਕ ਮਾਣ ਆ, ਇੰਡੀਆ ਦੇ ਸਾਡੇ ਜਿਹੜੇ ਆਰਮੀ ਦੇ ਨੌਜਵਾਨ ਆ, ਉਹਨਾਂ ਦਾ 100 ਤੇ ਸਾਡੇ ਸਿਰਫ ਇੱਕ, ਸਾਡੇ ਬਰਾਬਰ ਆ 100 ਦੇ ਇੱਕ, ਕਿਉਂਕਿ ਸਾਡੇ ਆਰਮੀ ਤੇ ਸਾਨੂੰ ਮਾਣ ਆ ਵੀ ਇਹਨਾਂ ਨੂੰ ਅੰਜਾਮ ਦੇਣ ਵਾਸਤੇ ਸਾਡੀ ਆਰਮੀ ਜਿੰਦਾਬਾਦ ਆ ਤੇ ਸਲੂਟ ਆ ਦਿਲੋਂ, ਕਿਉਂਕਿ ਅਸੀਂ ਜੋ ਬਈ ਆਰਮੀ ਦੇ ਸਿਰ ਤੇ ਜਿੰਦਾ ਗਾ ਸਾਡਾ ਸਾਰਾ ਪੰਜਾਬ ਜੀ ਰਿਹਾ, ਕਿਉਂਕਿ ਸਾਡਾ ਬਈ ਆਰਮੀ ਦੇ ਨੌਜਵਾਨਾਂ ਨੂੰ ਸਾਡਾ ਦਿਲੋਂ ਸਲੂਟ ਆ, ਕਿਉਂਕਿ ਇਹਨਾਂ ਨੂੰ ਅੰਜਾਮ ਦੇਣ ਵਾਸਤੇ ਤੇ ਸਾਡਾ ਸਾਰਾ ਪੰਜਾਬ ਨਾਲ ਖੜ੍ਹਾ ਹੈਗਾ। ਜੇ ਸਾਡੀ ਕਿਸੇ ਆਮ ਨਾਗਰਿਕਾਂ ਦੀ ਲੋੜ ਪਊਗੀ ਤਾਂ ਵੀ ਅਸੀਂ ਸਾਡੇ ਦੇਸ਼ ਵਾਸਤੇ ਹਾਜ਼ਰ ਹਾਂ। ਜੋ ਕਦੋਂ ਵੀ ਸਾਡੇ, ਜਦੋਂ ਵੀ ਸਾਨੂੰ ਬਾਜ ਵੱਜ ਗਈ, ਕਦੋਂ ਜੇ ਸਾਡੇ 'ਤੇ ਭੀੜ ਪੈਣ ਲੱਗੀ, ਤਾਂ ਆਮ ਅਸੀਂ ਜਿਹੜੇ ਆਮ ਨਾਗਰਿਕ ਆ, ਅਸੀਂ ਜਾਨ ਨੂੰ ਬਾਰਡਰਾਂ 'ਤੇ ਲੜਨ ਨੂੰ। ਸਾਡੇ ਜੋ ਪਿੰਡਾਂ ਦੇ ਜਿਹੜੇ ਲੋਕ ਆ, ਉਹਨਾਂ ਦਾ ਕਹਿਣਾ ਵੀ ਇਹ ਆ, ਸਾਡਾ ਵੀ ਇਹੀ ਕਹਿਣਾ, ਕਿਉਂਕਿ ਸਾਡੇ ਦੇਸ਼ ਵਾਸਤੇ ਅਸੀਂ ਜਾਨਾਂ ਕੁਰਬਾਨ ਕਰ ਦਾਂਗੇ ਜੇ ਅਗਰ ਪਾਕਿਸਤਾਨ ਪਹਿਲ ਕਰੂਗਾ। ਗੱਲ ਹੁਣ ਇੰਨੀ ਕੁ ਆ, ਸਾਡੇ ਆਰਮੀ ਦੇ ਨੌਜਵਾਨ ਕਿਸੇ ਨਾਲ ਧੋਖਾ ਨਹੀਂ ਕਰਦੇ। ਪਹਿਲਾਂ ਚੇਤਾਵਨੀ ਦਿੱਤੀ ਸੀ, 48 ਘੰਟਿਆਂ ਦੇ ਵਿੱਚ ਇਹਨਾਂ ਨੂੰ ਅੰਜਾਮ ਦਿੱਤਾ, ਨਾ ਕਿ ਕੋਈ ਜਿਹੜੇ ਆਮ ਨਾਗਰਿਕ ਆ, ਕੋਈ ਬੇਕਸੂਰਾਂ ਤੋਂ ਕਿਸੇ ਤੋਂ ਬਦਲਾ ਨਹੀਂ ਲਿਆ। ਜਿਹੜੇ ਕਿ ਇਹਨਾਂ ਦੇ ਅੱਡੇ ਆ, ਨੌ ਜਿਹੜੇ ਅੱਤਵਾਦੀਆਂ ਦੇ ਨੌ ਅੱਡੇ ਆ, ਉਹਨਾਂ ਨੂੰ ਤਬਾਹ ਕੀਤਾ। ਤੇ ਜਿਹੜੇ ਇਹ ਦਾਅਵੇ ਕਰ ਰਹੇ ਆ ਵੀ ਸਾਡੇ ਬੇਕਸੂਰ ਮਾਰੇ ਗਏ, ਇਹ ਮਾਰੇ ਗਏ, ਤੇ ਜਿਹੜੇ ਸਾਡੇ 26 ਮਾਰੇ ਗਏ ਆਪਦੇ ਵਾਰੀ, ਹੁਣ ਇਹ ਪਾਕਿਸਤਾਨ ਚੀਕਾਂ ਮਾਰ ਰਿਹਾ ਵੀ ਸਾਡੇ ਬੇਕਸੂਰ ਮਾਰੇ ਗਏ, ਜਿਹੜੇ ਕਿ ਜਿਹੜੀਆਂ ਮਸਜਿਦ ਨਾਲ ਲੱਗਦੀ ਆ ਮਸੀਤਾਂ, ਤੇ ਵੀ ਉਹਨਾਂ ਨੂੰ ਤਹਿਸ ਨਹਿਸ ਕੀਤਾ। ਹੁਣ ਜਿੱਥੇ ਅੱਡੇ ਹੈਗੇ, ਉਹਨਾਂ ਦੇ ਨਾਲ ਕੁਝ ਲੱਗੂਗਾ ਤਾਂ ਨਾਲ ਨਾਲ ਉੱਡਣਗੇ ਉਹ। ਉਹ ਕੋਈ ਜਾਣ ਬੁੱਝ ਕੇ ਨਹੀਂ ਸਿੱਟੇ ਗਏ ਸਾਡੇ ਆਰਮੀ ਦੇ ਨੌਜਵਾਨਾਂ ਨੇ। ਚਲੋ ਜੀ, ਖਾਸ ਕਰਕੇ ਆਪਾਂ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਸਾਂਝੀ ਕਰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬਣਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।